ਤੁਸੀਂ ਦੇਖ ਰਹੇ ਹੋ Nahar punjabi vlogs ਤੇ ਮੈਂ ਆਇਆ ਜੀ ਅੱਡਾ Chack shrif। ਤੇ ਅੱਜ ਮੇਰਾ ਮਨ ਕੀਤਾ ਕਿ ਕੁਝ ਮਸਾਲੇਦਾਰ ਚੀਜ਼ ਖਾਧੀ ਜਾਏ ਤੇ ਮੈਂ ਪਹੁੰਚਿਆ ਜੀ ਵਿਜੇ ਫਾਸਟ ਫੂਡ ਤੇ। ਤੇ ਇਹ ਜਿਹੜਾ ਇਹਦਾ ਫਾਸਟ ਫੂਡ ਆ ਜੀ, ਪੂਰੇ ਬੇਟ ਏਰੀਏ ਦੇ ਵਿੱਚ, Chack shrif ਦੇ ਅੱਡੇ ਦੇ ਵਿੱਚ ਕਾਫੀ ਮਸ਼ਹੂਰ ਹੈ। ਤੇ ਇਹ ਜਿਹੜਾ ਵਾ ਬੰਦਾ ਨੇਪਾਲੀ ਆ ਤੇ ਕਾਫੀ ਜਿਹੜਾ ਟੇਸਟੀ ਬਣਾਉਂਦਾ। ਤੇ ਮੈਂ ਖਾ ਕੇ ਦੇਖਿਆ ਤਾਂ ਮੈਨੂੰ ਤਾਂ ਬੜਾ ਟੇਸਟ ਆਇਆ। ਤੁਸੀਂ ਵੀ ਖਾਣਾ ਚਾਹੁੰਦੇ ਹੋ ਤੇ ਆਓ, ਮੈਂ ਤੁਹਾਨੂੰ ਇਹਦੀ ਲੋਕੇਸ਼ਨ ਦੱਸ ਦਿੰਦਾ। ਇਹ ਬਿਲਕੁਲ ਸੁੱਚੇ ਦੀ ਦੁਕਾਨ ਦੇ ਸਾਹਮਣੇ ਆ। ਤੇ ਆਓ, ਟੇਸਟ ਕਰੋ ਅਤੇ ਬਾਕੀਆਂ ਨੂੰ ਵੀ ਦੱਸੋ, ਕਿਉਂਕਿ ਬੜਾ ਜ਼ਾਇਕੇਦਾਰ ਔਰ ਬੜਾ ਟੇਸਟੀ ਇਹਦਾ ਹਰ ਇੱਕ ਚੀਜ਼ ਹੈ। ਭਾਵੇਂ ਤੁਸੀਂ ਨਿਊਡਲ ਖਾਓ, ਭਾਵੇਂ ਤੁਸੀਂ ਬਰਗਰ ਖਾਓ, ਭਾਵੇਂ ਤੁਸੀਂ ਕੋਈ ਵੀ ਖਾਓ, ਇੱਕ ਵਾਰੀ ਜ਼ਰੂਰ ਇੱਥੇ ਆਣ ਕੇ ਦਰਸ਼ਨ ਦਿਓ। ਧੰਨਵਾਦ।